ਇੱਕ ਵਾਰ ਦੀ ਗੱਲ ਹੈ, ਗਰਮੀਆਂ ਦੀਆਂ ਛੁੱਟੀਆਂ ਸ਼ੁਰੂ ਹੋਈਆਂ ਤਾਂ ਸਿਫਤੂ ਆਪਣੇ ਦੋ ਸਭ ਤੋਂ ਪਿਆਰੇ ਦੋਸਤਾਂ ਅਮਨ ਤੇ ਮਿਹਰ ਨਾਲ ਸਮੁੰਦਰ ਦੇ ਕਿਨਾਰੇ ਘੁੰਮਣ ਚਲੀ ਜਾਂਦੀ ਹੈ। ਉਹ ਸਾਰੇ ਸਮੁੰਦਰ ਦੇ ਕਿਨਾਰੇ ਘੁੰਮ ਰਹੇ ਸੀ। ਅੱਜ ਉਹਨਾਂ ਨੇ ਸਮੁੰਦਰ ਦੇ ਕਿਨਾਰੇ ਬਣੇ ਘਰ ਵਿੱਚ ਹੀ ਰਹਿਣ ਦਾ ਫੈਸਲਾ ਕੀਤਾ ਸੀ। ਇਹ ਛੋਟਾ ਪਰ ਬਹੁਤ ਸੋਹਣਾ ਘਰ ਸੀ।
ਵੇਖੋ, ਵੇਖੋ, ਪਾਣੀ 'ਚ ਸੂਰਜ ਚਮਕ ਰਿਹਾ ਏ, ਜਿਵੇਂ ਸੋਨੇ ਦਾ ਤਾਜ ਪਾਣੀ ਵਿੱਚ ਸੁੱਟ ਦਿੱਤਾ ਹੋਵੇ।
ਤਿੰਨੇ ਦੋਸਤ ਹੱਸਦੇ ਖੇਡਦੇ, ਰੇਤ ਦੇ ਕਿਲ੍ਹੇ ਬਣਾਉਂਦੇ, ਮੱਛੀਆਂ ਨਾਲ ਗੱਲਾਂ ਕਰਦੇ ਤੇ ਹਵਾ ਵਿੱਚ ਕਿਨਾਰੇ ਦੀ ਖੁਸ਼ਬੂ ਮਾਣਦੇ ਖੁਸ਼ ਹੁੰਦੇ ਹਨ। ਰਾਤ ਹੋਣ ਤੇ ਉਹ ਸਾਰੇ ਉਸ ਘਰ ਵਿੱਚ ਸੌਣ ਲਈ ਪਹੁੰਚ ਜਾਂਦੇ ਹਨ। ਪਰ ਜਿਵੇਂ ਹੀ ਰਾਤ ਪਈ, ਅਸਮਾਨ ਕਾਲਾ ਹੋ ਗਿਆ। ਹਵਾ ਜ਼ੋਰ ਨਾਲ ਚੱਲਣ ਲੱਗੀ, ਬਿਜਲੀ ਚਮਕੀ ਤੇ ਤੂਫਾਨ ਆ ਗਿਆ।
ਦਰਵਾਜ਼ਾ ਬੰਦ ਕਰੋ! ਖਿੜਕੀ ਪਕੜੋ!
ਪਰ ਤੂਫਾਨ ਇੰਨਾ ਭਿਆਨਕ ਸੀ ਕਿ ਉਹਨਾਂ ਦਾ ਛੋਟਾ ਘਰ ਹਵਾ ਵਿੱਚ ਉੱਡ ਗਿਆ। ਤਿੰਨੇ ਦੋਸਤ ਡਰ ਕੇ ਚੀਖੇ ਅਤੇ ਸਭ ਕੁਝ ਅੰਧਕਾਰ ਵਿੱਚ ਡੁੱਬ ਗਿਆ। ਉਹ ਸਾਰੇ ਬੇਹੋਸ਼ ਹੋ ਗਏ। ਜਦੋਂ ਸਵੇਰ ਹੋਈ ਤਾਂ ਉਹਨਾਂ ਨੂੰ ਹੋਸ਼ ਆਉਣੀ ਸ਼ੁਰੂ ਹੋਈ। ਜਦੋਂ ਸਿਫਤੂ ਨੇ ਅੱਖਾਂ ਖੋਲ੍ਹੀਆਂ, ਉਹ ਘਰ ਤੋਂ ਬਾਹਰ ਨਿਕਲੀ। ਉਹ ਹੈਰਾਨ ਰਹਿ ਗਈ। ਆਲੇ-ਦੁਆਲੇ ਸਭ ਕੁਝ ਅਜੀਬ ਸੀ। ਦਰੱਖਤ ਛੋਟੇ ਸਨ, ਪਰ ਮੱਖੀਆਂ ਹਾਥੀਆਂ ਜਿਹੀਆਂ ਵੱਡੀਆਂ। ਹਾਥੀ ਛੋਟੇ-ਛੋਟੇ, ਪਰ ਚੂਹੇ ਹਾਥੀ ਜਿੱਡੇ ਵੱਡੇ ਸਨ। ਚਾਰੇ ਪਾਸੇ ਸੋਹਣਾ ਜੰਗਲ ਸੀ।
ਇੱਥੇ ਤਾਂ ਸਭ ਕੁਝ ਉਲਟਾ ਪੈ ਗਿਆ।
ਸ਼ਾਇਦ ਅਸੀਂ ਕਿਸੇ ਜਾਦੂਈ ਜਗ੍ਹਾ 'ਚ ਆ ਗਏ ਹਾਂ।
ਪਰ ਜਲਦੀ ਹੀ ਉਹਨਾਂ ਨੂੰ ਸਮਝ ਆ ਗਿਆ ਕਿ ਇਹ ਜਗ੍ਹਾ ਮਜ਼ੇਦਾਰ ਤੋਂ ਵੱਧ ਖ਼ਤਰਨਾਕ ਸੀ। ਉਹਨਾਂ ਨੇ ਜੰਗਲ ਵਿੱਚ ਘੁੰਮ ਕੇ ਰਸਤਾ ਲੱਭਣ ਦਾ ਫੈਸਲਾ ਲਿਆ। ਜੰਗਲ ਵਿੱਚ ਘੁੰਮਦੇ ਹੋਏ ਉਹਨਾਂ ਨੂੰ ਇੱਕ ਬਜ਼ੁਰਗ ਮਿਲਿਆ, ਸਫ਼ੈਦ ਦਾੜ੍ਹੀ ਵਾਲਾ, ਚਮਕਦਾਰ ਅੱਖਾਂ ਤੇ ਹੱਥ ਵਿੱਚ ਲੱਕੜੀ। ਬਜ਼ੁਰਗ ਬੋਲਿਆ,
ਸਵਾਗਤ ਹੈ ਬੱਚਿਓ, ਤੁਸੀਂ ਉਹ ਹੋ ਜਿਨ੍ਹਾਂ ਨੂੰ ਤੂਫਾਨ ਨੇ ਚੁਣਿਆ ਹੈ।
ਚੁਣਿਆ? ਕਿਸ ਲਈ?
ਇਹ ਜਾਦੂਈ ਟਾਪੂ ਇੱਕ ਦੁਰਜਨ ਜਾਦੂਗਰ ਕਾਰੂਨ ਦੇ ਕਾਬੂ ਵਿੱਚ ਹੈ। ਉਹ ਆਪਣੇ ਜਾਦੂ ਨਾਲ ਧਰਤੀ ਦੇ ਵੱਖ-ਵੱਖ ਜੀਵਾਂ ਨੂੰ ਇੱਥੇ ਲੈ ਆਉਂਦਾ ਹੈ ਅਤੇ ਫੇਰ ਉਹਨਾਂ ਦੇ ਇਸ ਟਾਪੂ ਤੇ ਫਸ ਜਾਣ ਦੇ ਨਜ਼ਾਰੇ ਲੈਂਦਾ ਹੈ। ਜਦੋਂ ਧਰਤੀ ਤੋਂ ਆਏ ਜੀਵ ਇੱਥੋਂ ਨਿਕਲ ਨਹੀਂ ਪਾਉਂਦੇ, ਤਾਂ ਉਹ ਉਹਨਾਂ ਸਾਰੇ ਜੀਵਾਂ ਨੂੰ ਵੱਖ-ਵੱਖ ਚੀਜ਼ਾਂ ਵਿੱਚ ਬਦਲ ਦਿੰਦਾ ਹੈ। ਜਾਦੂਗਰ ਦੂਰ ਇੱਕ ਤੈਰਦੇ ਮਹਿਲ ਵਿੱਚ ਰਹਿੰਦਾ ਹੈ ਅਤੇ ਧਰਤੀ ਤੇ ਵਾਪਸ ਜਾਣ ਦਾ ਰਾਹ ਸਿਰਫ਼ ਉਸ ਕੋਲ ਹੈ। ਮੈਂ ਵੀ ਇੱਥੇ ਬਹੁਤ ਸਾਲਾਂ ਤੋਂ ਫਸਿਆ ਹੋਇਆ ਹਾਂ।
ਤੇ ਉਸ ਤੱਕ ਕਿਵੇਂ ਪਹੁੰਚੀਏ?
ਉਸ ਕੋਲ ਪਹੁੰਚਣ ਲਈ ਤੁਹਾਨੂੰ ਜੰਗਲ ਦਾ ਰਸਤਾ ਤੈਅ ਕਰਕੇ ਜਾਣਾ ਪਵੇਗਾ। ਰਸਤਾ ਖ਼ਤਰਨਾਕ ਹੈ। ਮੈਂ ਤੁਹਾਨੂੰ ਇੱਕ ਨਕਸ਼ਾ ਦੇਵਾਂਗਾ, ਜਿਸ ਦੀ ਮਦਦ ਨਾਲ ਤੁਸੀਂ ਜਾਦੂਗਰ ਤੱਕ ਪਹੁੰਚ ਜਾਓਗੇ। ਜਾਦੂਗਰ ਦੀ ਜਾਨ ਇੱਕ ਤੋਤੇ ਦੇ ਅੰਦਰ ਬੰਦ ਹੈ। ਜੇ ਤੋਤਾ ਆਜ਼ਾਦ ਹੋ ਗਿਆ ਤਾਂ ਜਾਦੂਗਰ ਦੀ ਤਾਕਤ ਵੀ ਮਰ ਜਾਏਗੀ ਅਤੇ ਤੁਹਾਨੂੰ ਵਾਪਸ ਧਰਤੀ ਤੇ ਜਾਣ ਦਾ ਰਸਤਾ ਮਿਲ ਜਾਵੇਗਾ।
ਬਜ਼ੁਰਗ ਨੇ ਉਹਨਾਂ ਨੂੰ ਇੱਕ ਚਮਕਦਾਰ ਨਕਸ਼ਾ ਤੇ ਇੱਕ ਜਾਦੂਈ ਚੋਗਾ ਵੀ ਦਿੱਤਾ, ਜਿਸ ਨੂੰ ਪਹਿਨ ਕੇ ਕੋਈ ਵੀ ਗਾਇਬ ਹੋ ਸਕਦਾ ਸੀ।
ਅਸੀਂ ਡਰਾਂਗੇ ਨਹੀਂ। ਅਸੀਂ ਜਾਵਾਂਗੇ ਤੇ ਘਰ ਵਾਪਸੀ ਕਰਾਂਗੇ।
ਰਸਤਾ ਖ਼ਤਰਨਾਕ ਸੀ। ਉਹਨਾਂ ਨੂੰ ਬੋਲਦੇ ਦਰੱਖਤ ਮਿਲੇ, ਜੋ ਪਹਿਲਾਂ ਜਾਦੂਗਰ ਦੇ ਸਾਥੀ ਸਨ, ਪਰ ਹੁਣ ਜਾਦੂਗਰ ਨੇ ਉਹਨਾਂ ਨੂੰ ਦਰੱਖਤ ਵਿੱਚ ਬਦਲ ਦਿੱਤਾ।
ਦਰੱਖਤ ਉਹਨਾਂ ਨੂੰ ਕਹਿੰਦਾ ਹੈ,
ਜਾਦੂਗਰ ਦੀਆਂ ਅੱਖਾਂ ਹਰ ਜਗ੍ਹਾ ਤੇ ਹਨ, ਸਾਵਧਾਨ ਰਹਿਣਾ ਬੱਚਿਓ।
ਉਹ ਇੱਕ ਨਦੀ ਪਾਰ ਕਰਦੇ ਹਨ ਜਿਸ ਦਾ ਪਾਣੀ ਉਲਟਾ ਵਗਦਾ ਸੀ। ਮੱਛੀਆਂ ਤੁਰ ਰਹੀਆਂ ਸਨ।
ਲੱਗਦਾ ਇਹ ਜਗ੍ਹਾ ਉਲਟੀ ਦੁਨੀਆ ਹੈ।
ਰਸਤੇ ਵਿੱਚ ਉਹਨਾਂ ਨੂੰ ਇੱਕ ਬੋਲਦਾ ਚੂਹਾ ਮਿਲਿਆ, ਟਿਮੀ। ਉਸਨੇ ਦੱਸਿਆ,
ਮੈਂ ਜਾਦੂਗਰ ਦਾ ਖਾਸ ਦੋਸਤ ਸੀ। ਮੈਂ ਉਸ ਦੀ ਹਰ ਕੰਮ ਵਿੱਚ ਮਦਦ ਕੀਤੀ। ਮੈਂ ਵੀ ਪਹਿਲਾਂ ਮਨੁੱਖ ਸੀ, ਪਰ ਇੱਕ ਦਿਨ ਮੇਰੇ ਤੋਂ ਕੋਈ ਗਲਤੀ ਹੋ ਗਈ, ਜਿਸ ਕਾਰਨ ਜਾਦੂਗਰ ਨੇ ਮੈਨੂੰ ਚੂਹਾ ਬਣਾ ਦਿੱਤਾ। ਹੁਣ ਮੈਂ ਵੀ ਤੁਹਾਡੀ ਮਦਦ ਕਰਾਂਗਾ ਤਾਂ ਕਿ ਜਾਦੂਗਰ ਤੋਂ ਸਭ ਨੂੰ ਛੁਟਕਾਰਾ ਮਿਲ ਸਕੇ।
ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਉਹ ਜਾਦੂਗਰ ਦੇ ਕਿਲੇ ਤੱਕ ਪਹੁੰਚ ਗਏ, ਜੋ ਬੱਦਲਾਂ ਵਿੱਚ ਤੈਰ ਰਿਹਾ ਸੀ।
ਵਾਹ, ਇਹ ਤਾਂ ਅਸਮਾਨ ਵਿੱਚ ਤੈਰਦਾ ਕਿਲ੍ਹਾ ਹੈ!
ਅੰਦਰ ਜਾਦੂਗਰ ਕਰੂਨ ਆਪਣੀ ਛੜੀ ਨਾਲ ਬੈਠਾ ਸੀ। ਉਸ ਦੀ ਛੜੀ 'ਚ ਲਾਲ ਪੱਥਰ ਚਮਕ ਰਿਹਾ ਸੀ।
ਹਾ ਹਾ ਹਾ, ਮੇਰੇ ਕਿਲੇ 'ਚ ਆਏ ਹੋ, ਹੁਣ ਕਦੇ ਵਾਪਸ ਨਹੀਂ ਜਾਓਗੇ।
ਉਸਨੇ ਜਾਦੂ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ।
ਲੁਕ ਜੋ!
ਪਰ ਸਿਫਤ ਨੇ ਹਿੰਮਤ ਦਿਖਾਈ। ਉਸਨੇ ਬਜ਼ੁਰਗ ਦਾ ਦਿੱਤਾ ਚੋਗਾ ਆਪਣੇ ਉੱਪਰ ਪਾ ਲਿਆ ਤੇ ਤੁਰੰਤ ਗਾਇਬ ਹੋ ਗਈ।
ਕੌਣ ਹੈ? ਕਿੱਥੇ ਹੈ ਤੂੰ?
ਟੀਮੀ ਚੂਹੇ ਨੇ ਸਿਫਤੂ ਨੂੰ ਉੜਦੀਆਂ ਪੌੜੀਆਂ ਦਾ ਰਸਤਾ ਦਿਖਾਇਆ। ਸਿਫਤੂ ਚੁੱਪਚਾਪ ਉੜਦੀਆਂ ਪੌੜੀਆਂ ਚੜ੍ਹ ਗਈ। ਉੱਪਰ ਉਸ ਨੂੰ ਇੱਕ ਸੋਹਣਾ ਪਿੰਜਰਾ ਦਿਸਿਆ, ਜਿਸ ਵਿੱਚ ਹਰਾ ਤੋਤਾ ਕੈਦ ਸੀ।
ਅੱਛਾ, ਤੂੰ ਹੀ ਜਾਦੂਗਰ ਦੀ ਜਾਨ ਹੈ?
ਹਾਂ, ਮੈਨੂੰ ਆਜ਼ਾਦ ਕਰ ਤੇ ਜਾਦੂ ਖਤਮ ਹੋ ਜਾਵੇਗਾ।
ਸਿਫਤੂ ਨੇ ਪਿੰਜਰਾ ਖੋਲ੍ਹ ਦਿੱਤਾ। ਤੋਤਾ ਉੱਡ ਗਿਆ।
ਨਹੀਂ!
ਕਿੱਲਾ ਕੰਬਣ ਲੱਗਾ, ਰੋਸ਼ਨੀ ਫੈਲ ਗਈ ਤੇ ਸਭ ਕੁਝ ਟੁੱਟਣ ਲੱਗਾ। ਸਿਫਤੂ ਦੇ ਹੱਥ ਵਿੱਚ ਹੁਣ ਜਾਦੂਗਰ ਦੀ ਛੜੀ ਸੀ। ਛੜੀ ਨੇ ਜਾਦੂਗਰ ਨੂੰ ਛੱਡ ਕੇ ਸਿਫਤੂ ਨੂੰ ਆਪਣਾ ਮਾਲਕ ਮੰਨ ਲਿਆ ਸੀ। ਉਸਨੇ ਛੜੀ ਹਵਾ 'ਚ ਘੁਮਾਈ ਤੇ ਅਸਮਾਨ 'ਚੋਂ ਇੱਕ ਵੱਡੀ ਚਮਕਦਾਰ ਉੱਡਦੀ ਵੇਲ ਮੱਛੀ ਆ ਗਈ। ਇੰਨੇ ਵਿੱਚ ਬਜ਼ੁਰਗ ਵੀ ਉੱਥੇ ਪਹੁੰਚ ਗਿਆ।
ਇਹ ਵੇਲ ਮੱਛੀ ਤੁਹਾਨੂੰ ਵਾਪਸ ਧਰਤੀ ਤੇ ਲੈ ਜਾਵੇਗੀ।
ਬਜ਼ੁਰਗ ਅਤੇ ਚੂਹੇ ਨੇ, ਜਿਹੜਾ ਕਿ ਦੁਬਾਰਾ ਤੋਂ ਇਨਸਾਨ ਬਣ ਚੁੱਕਾ ਸੀ, ਉੱਥੇ ਹੀ ਰਹਿਣ ਦਾ ਫੈਸਲਾ ਲਿਆ। ਤਿੰਨੇ ਦੋਸਤ ਵੇਲ ਮੱਛੀ ਦੀ ਪਿੱਠ ਤੇ ਚੜ੍ਹ ਗਏ। ਬੱਦਲਾਂ ਵਿੱਚੋਂ ਗੁਜ਼ਰਦੇ, ਤਾਰਿਆਂ ਵਿੱਚ ਤੈਰਦੇ ਉਹ ਮੁੜ ਸਮੁੰਦਰ ਦੇ ਕਿਨਾਰੇ ਆ ਗਏ। ਸਵੇਰ ਦੀਆਂ ਕਿਰਨਾਂ ਪਈਆਂ, ਲਹਿਰਾਂ ਹੌਲੀਆਂ ਹੋਈਆਂ।
ਕੀ ਇਹ ਸਭ ਸੁਪਨਾ ਸੀ?
ਨਹੀਂ, ਇਹ ਸੱਚ ਸੀ ਤੇ ਜਾਦੂ ਅਜੇ ਵੀ ਸਾਡੇ ਦਿਲਾਂ ਵਿੱਚ ਹੈ।
ਸਿਫਤੂ ਨੇ ਮੁਸਕਰਾ ਕੇ ਅਸਮਾਨ ਵੱਲ ਵੇਖਿਆ। ਉਸ ਨੂੰ ਲੱਗਾ ਜਿਵੇਂ ਬੱਦਲਾਂ ਦੇ ਪਿੱਛੇ ਕੋਈ ਵੇਲ ਮੱਛੀ ਅਜੇ ਵੀ ਉੱਡ ਰਹੀ ਹੋਵੇ। ਉਸ ਦਿਨ ਤੋਂ ਸਿਫਤੂ ਨੇ ਸਿੱਖ ਲਿਆ, ਹਿੰਮਤ, ਦੋਸਤੀ ਤੇ ਵਿਸ਼ਵਾਸ ਨਾਲ ਹਰ ਜਾਦੂ ਨੂੰ ਮਾਤ ਦਿੱਤੀ ਜਾ ਸਕਦੀ ਹੈ, ਕਿਉਂਕਿ ਅਸਲੀ ਤਾਕਤ ਸਾਡੇ ਦਿਲਾਂ ਵਿੱਚ ਹੁੰਦੀ ਹੈ। ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰੋ ਤੇ ਨਵੀਆਂ ਕਹਾਣੀਆਂ ਦੇ ਨਜ਼ਾਰੇ ਲਓ।